ਮੇਰਾ ਹੀਰੇ ਵਰਗਾ ਪੁੱਤ ਇਹਨੇ ਇਹਨੇ ਡੈਣ ਨੇ ਮਾਰਤਾ। ਮੈਂ ਇਹਨੂੰ ਪੁੱਤ ਆਖਿਆ ਕਰਾਂ, ਮੈਂ ਮੇਰਾ ਪੁੱਤ ਆ, ਗੁਰਵਿੰਦਰ ਵੀ ਪੁੱਤ ਆ, ਤੂੰ ਵੀ ਮੇਰਾ ਪੁੱਤ ਆ, ਪਰ ਇਹਨੇ ਮੇਰਾ ਹੀਰੇ ਵਰਗਾ ਪੁੱਤ ਮਾਰਤਾ। ਅਸੀਂ ਇਸ ਮੰਗ ਕਰਦੇ ਆ ਉਹ ਫਾਂਸੀ ਦੀ ਸਜ਼ਾ ਹੋਵੇ।
ਇੱਕੋ ਬਸ ਫੜੀ ਹੈ ਜੀ, ਇਹ ਡੈਣ ਹੀ ਫੜੀ ਗਈ ਹੈ ਜਿਹੜੀ ਇਹ RupinderKaur ਨਾਂ ਦੀ।
ਸਾਰਾ ਖਿਲਾਰ ਕੇ ਸਿਉਣਾ ਵੀ ਕਹਿੰਦੀ ਮੇਰੇ ਚੋਰ ਲੈ ਗਏ।
ਮੈਂ ਵਿਆਹ ਨਹੀਂ ਕਰਾਉਣਾ ਹੈਗਾ। ਜੋ ਮੈਂ ਵਿਆਹ ਤੇ ਖਰਚਾ ਕਰਨਾ, ਮੈਂ ਆਪਣੇ ਬੱਚਿਆਂ ਤੇ ਖਰਚਾ ਕਰੂੰਗਾ।
ਬੱਚਿਆਂ ਦੀ ਚੰਗੀ ਪਰਵਰਿਸ਼ ਤੇ ਖਰਚਾ
ਮੈਂ ਇਹਨਾਂ ਨੂੰ ਇਹਨਾਂ ਦੇ ਪੈਰਾਂ ਤੇ ਖੜਾ ਕਰੂੰਗਾ ਜੀ। ਪੰਦਰਾਂ ਸਾਲ ਮੇਰੇ ਨਾਲ ਰਹਿ ਕੇ ਗਈ ਹੈ।
ਬਿਲਕੁਲ ਜੀ।
ਪੈਸੇ ਨੂੰ ਮੈਂ ਕੁਛ ਨਹੀਂ ਮੰਗਦਾ ਹੈਗਾ। ਪੈਸੇ ਮੈਂ ਬਹੁਤ ਕਮਾਏ ਆ, ਪੈਸੇ ਕਮਾ ਲੈਣੇ ਹੁਣ।
ਨੂੰ ਜਸਟੀਫਾਈ ਕਰਨ ਵਾਸਤੇ ਉਸਨੇ ਆਪਣੇ husband Gurwinder Singh ਦਾ ਬਹੁਤ ਬੇਰਹਿਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਰਲ ਕੇ। ਤੋਂ ਪਹਿਲਾਂ
ਇਸ ਪੂਰੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਸ ਤਰ੍ਹਾਂ ਦੀਆਂ ਡੈਣਾਂ ਤੋਂ ਕਿਵੇਂ ਬਚਣਾ, ਕੈਨੇਡਾ ਆ ਕੇ ਕਿਵੇਂ ਇਹਨਾਂ ਨੂੰ ਖੰਭ ਲੱਗ ਜਾਂਦੇ ਨੇ, ਕਿਉਂ ਇਹ ਵਿਗੜ ਜਾਂਦੀਆਂ ਨੇ, ਘਰ ਵਾਲਿਆਂ ਦੀਆਂ ਕਾਲਾਂ ਨਹੀਂ ਚੱਕਦੀਆਂ। ਸਾਰੀ ਵੀਡੀਓ ਦੇਖੋ, ਕੱਲੀ ਕੱਲੀ ਗੱਲ ਸੁਣਨ ਵਾਲੀ ਹੈ ਤੇ ਅੱਗੇ ਸ਼ੇਅਰ ਕਰਨ ਵਾਲੀ ਹੈ। ਕੈਨੇਡਾ ਆ ਕੇ ਕੀ ਕੁਛ ਕਰਦੀਆਂ ਨੇ, ਕਿੱਦਾਂ ਦੇ ਕਾਰੇ ਕਰਦੀਆਂ ਨੇ, ਸਾਰੀ ਵੀਡੀਓ ਦੇਖੋ ਤੇ ਸਾਰੀ ਵੀਡੀਓ ਤੇ ਤੁਹਾਨੂੰ ਖੁਲਾਸੇ ਕਰਾਂਗੇ ਵੱਡੇ ਵੱਡੇ। ਲੈ ਜਨਾਨੀਆਂ ਨੂੰ ਯਾਰ ਕੀ ਚੱਕਰ ਹੈ, ਕੈਨੇਡਾ ਆ ਕੇ ਕੀ ਹੋ ਜਾਂਦਾ ਇੱਥੇ ਆ ਕੇ? ਉਹ ਵੀ ਦੇਖ ਲੈ ਫਰੀਦਕੋਟ ਵਾਲੀ ਹਨਾ, ਉਹਨੇ ਆਪਦਾ ਘਰ ਵਾਲਾ ਹੀ ਮਾਰਤਾ ਯਾਰ। ਕਿਤੇ ਉਹ ਦੋ ਜਵਾਕਾਂ ਦੀ ਮਾਂ, ਜਾਂ ਚੌਦਾਂ ਸਾਲ ਪੁਰਾਣਾ ਵਿਆਹ ਸੀਗਾ, ਦੋ ਜਵਾਕ ਛੱਡਤੇ ਇੰਡੀਆ ਉਹਨੇ ਤੇ ਘਰ ਵਾਲਾ ਛੱਡਤਾ ਤੇ ਉਹਦੇ ਆਸ਼ਿਕ ਨਾਲ ਫਿਰਦੀ ਸੀਗੀ। ਆਹ ਫਰੀਦਕੋਟ ਵਾਲਾ ਨਵੀਂ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪਿਆ ਹੈ। ਤੂੰ ਕੀ ਕਹਿਣਾ ਵੀ ਜਨਾਨੀਆਂ ਇੰਨਾ ਕੈਨੇਡਾ ਆ ਕੇ ਇਹਨਾਂ ਨੂੰ ਖੰਭ ਕਿਵੇਂ ਲੱਗ ਜਾਂਦੇ ਨੇ, ਵਿਗੜ ਕਿਵੇਂ ਜਾਂਦੀਆਂ ਨੇ, ਇਹ ਕੀ ਚੱਕਰ ਹੈ?
ਵਿਗੜਨ ਦਾ ਚੱਕਰ ਤਾਂ ਯਾਰ ਫਾਰਮੈਟ ਹੈ ਇਹ ਸਾਰਾ। ਫਾਰਮੈਟ ਕਿਵੇਂ ਆ ਹੁਣ? ਫਾਰਮੈਟ ਇਹ ਹੈ ਵੀ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਜਦੋਂ ਆਈਲੈਟਸ ਕਰਨ ਲੱਗਦੀਆਂ, ਬੰਦਾ ਤਾਂ ਇਹ ਉੱਥੇ ਹੀ ਕਰ ਲੈਂਦੀਆਂ ਨੇ।
ਅੱਛਾ।
ਹਾਂ, ਉੱਥੇ ਬੰਦਾ ਕਰਕੇ ਫਿਰ ਜਨਾਨੀਆਂ ਦਾ ਹੁਣ ਕੀ ਸਿਸਟਮ ਹੋ ਰਿਹਾ ਵੀ ਜੇ ਮੰਨ ਲਾ ਇੱਕ ਆਈਲੈਟਸ ਕਰਦੀਆਂ, ਉੱਥੇ ਬੰਦਾ ਹੋਰ ਹੈ, ਇੱਥੇ ਆ ਗਈਆਂ, ਇੱਥੇ ਪਹਿਲਾਂ ਆਉਣ ਤੋਂ ਪਹਿਲਾਂ ਜੇ ਕਾਲਜ ਕੂਲ ਜਾਂ ਉੱਥੇ ਕਿਤੇ ਉੱਥੇ ਪਹਿਲਾਂ ਯਾਰ ਬਣਾ ਲੈਂਦੀਆਂ ਨੇ। ਫਿਰ ਜੇ ਕਲਾਸ ਚੇਂਜ ਹੋ ਗਈ, ਗਰੁੱਪ ਚੇਂਜ ਹੋ ਗਿਆ, ਉੱਥੇ ਬੰਦਾ ਚੇਂਜ। ਜੇ ਟਿਮ ਹਾਰਟਨ ਤੇ ਲੱਗੀ ਤਾਂ ਟਿਮ ਹਾਰਟਨ ਤੇ ਬੰਦਾ, ਜੇ ਕਿਤੇ ਮੈਕਡੋਨਲਡ ਤੇ ਲੱਗੀ ਤਾਂ ਮੈਕਡੋਨਲਡ ਤੇ ਬੰਦਾ।
ਨਹੀਂ ਇਹ ਇਹਦਾ ਬੜੇ ਬੰਦੇ ਬਦਲਦੀਆਂ ਯਾਰ ਇਹ।
ਅਵੇਲੇਬਿਲਟੀ ਵਾਧੂ ਹੈ।
ਨਾਲੇ ਮੈਂ ਵੀ ਇਹ ਵੀ ਸੁਣਿਆ ਸੀ, ਕਹਿੰਦੇ ਵੀ ਏਅਰਪੋਰਟ ਤੇ ਆ ਕੇ ਬੰਦਾ ਮੂਹਰੇ ਖੜਾ ਹੁੰਦਾ, ਕਹਿੰਦੇ ਕਰਿਆ ਹੋਇਆ ਬੰਦਾ।
ਹਾਂ, ਬੰ- ਬੰਦਾ ਮੂਹਰੇ ਖੜਾ ਹੁੰਦਾ। ਜਿਹੜਾ ਕੋਈ ਆਮ ਮਾਤੜ ਤੇਰੇ ਮੇਰੇ ਵਰਗਾ ਬੰਦਾ ਹੁੰਦਾ, ਦੇਖ ਉਹ ਉਹ ਵਿਚਾਰਾ ਕਾਲ ਕਰਦਾ ਹੀ ਰਹਿ ਜਾਂਦਾ ਰਿਸ਼ਤੇਦਾਰਾਂ ਨੂੰ ਵੀ ਸਾਨੂੰ ਕੋਈ ਲੈ ਜੇ, ਇਹ ਆ ਵੋ ਹੈ, ਤੇ ਇਹਨਾਂ ਨੂੰ ਲੈਣ ਲਈ ਚਾਰ ਚਾਰ ਗੱਡੀਆਂ, ਜੀਪਾਂ ਹੈ ਰੈਗੂਲਰ ਖੜੀਆਂ ਹੁੰਦੀਆਂ।
ਹੂੰ। ਅ ਫ- ਫਰੀਦਕੋਟ ਵਾਲੀ ਜਿਹੜੀ ਗੱਲ ਕਰੀਏ ਆਪਾਂ, ਕੀ ਨਾਮ ਸੀ ਕੁੜੀ ਦਾ ਉਹਦਾ? ਰ- ਅ- ਸੰਧੂ, Rupinder ਸੰਧੂ।
ਉਹ ਸੰਧੂ, ਕਿਹੜੀ ਸੰਧੂ ਆ? ਹਾਂ। ਹਾਂ, ਰੁਪਿੰਦਰ ਸੰਧੂ।
ਇਹਦਾ ਜਦ ਪੁਰਾਣੀਆਂ ਫੋਟੋਆਂ ਦੇਖੀਆਂ ਆਪਾਂ ਨੇ ਜਿਵੇਂ ਸੋਸ਼ਲ ਮੀਡੀਆ ਤੇ ਵੀ ਉਹਦਾ ਗੁੱਚੀ ਦੀਆਂ ਬੈਲਟਾਂ ਲਾਈ ਬੈਠੀ ਆ ਹਨਾ।
ਹਾਂ, ਹੁਣ ਹੁਣ ਤੂੰ ਇਹ ਦੇਖ ਵੀ ਇਹ ਸਾਰੀਆਂ ਗਰੀਬ ਘਰਾਂ ਦੀਆਂ, ਕੋਈ ਤਿੰਨ ਤਿੰਨ ਚਾਰ ਚਾਰ ਕਿੱਲੇ ਵਾਲਿਆਂ ਦੀਆਂ ਕੁੜੀਆਂ ਨੇ ਇਹ, ਹਨਾ।
ਪਿਓ ਇਹਨਾਂ ਦੇ ਵਿਚਾਰੇ ਗੁਰਸਿੱਖ ਗਾਤਰਾ ਪਾਉਣ ਵਾਲੇ ਹਨਾ, ਖੇਤੀ ਕਰਨ ਵਾਲੇ, ਮਿਹਨਤ ਮਜ਼ਦੂਰੀ ਕਰਨ ਵਾਲੇ, ਵੀ ਕੁੜੀਆਂ ਜਿਹੜੀਆਂ ਹੈਗੀਆਂ ਨੇ ਗੂਚੀ ਦੀ ਬੈਲਟ ਹੈਗੀ, ਠੀਕ ਹੈ, ਸੱਤ ਅੱਠ ਸੌ ਤੋਂ ਸਟਾਰਟ ਹੁੰਦੀ ਹੈਗੀ, ਅੱਗੇ ਵੱਖ-ਵੱਖ ਉਹਨਾਂ ਦੇ ਮਾਡਲ ਦੇ ਹਿਸਾਬ ਨਾਲ, ਵੀ ਇਹ ਡਰੈਸਾਂ ਪਾ ਕੇ ਇੰਨੀ ਲੋ ਕੱਟ ਕਲੀਵੇਜ ਵਾਲੀਆਂ ਡਰੈਸਾਂ ਪਾ ਕੇ ਇਹ ਕਿੱਥੇ ਜਾਂਦੀਆਂ ਨੇ?
ਅੱਛਾ। ਹਾਂ।
ਜਿਹੜੇ ਬੰਦੇ ਛੇ ਛੇ ਸੱਤ ਸੱਤ ਸਾਲ ਤੋਂ ਅਸੀਂ ਦੇਖਦੇ ਹਾਂ ਪਰਿਵਾਰ ਵਾਲੇ ਬੰਦੇ ਨੇ, ਉਹ ਤਾਂ ਵਿਚਾਰੇ ਗਰੋਸਰੀ ਲੈਣ ਤੋਂ ਬਿਨਾਂ ਉਹਨਾਂ ਨੂੰ ਹੋਰ ਕਿਤੇ ਮੇਰੇ ਖਿਆਲ 'ਚ ਉਹ ਜਾਂਦੇ ਦੇਖੇ ਨਹੀਂ। ਵੱਧ ਤੋਂ ਵੱਧ ਆਊਟਿੰਗ ਉਹਨਾਂ ਦੀ ਵਾਲਮਾਰਟ ਹੈਗੀ। ਇਹ ਸਾਲੀਆਂ ਡਰੈਸਾਂ ਪਾ ਪਾ ਕੇ ਇਹ ਕਿੱਥੇ ਜਾਂਦੀਆਂ ਨੇ, ਇਹ ਸਮਝ ਤੋਂ ਬਾਹਰ ਹੈ। ਕਿਸੇ ਵੀ ਕੁੜੀ ਨੂੰ ਪੁੱਛ ਲੈ ਤੂੰ, ਇਹ ਜੇ ਪੁੱਛੇਗਾ ਪਹਿਲੇ ਹਫਤੇ ਇਹ ਬਲੂ ਮਾਊਂਟੇਨ, ਫਿਰ ਦੂਜੇ ਹਫਤੇ ਜੀ ਅਸੀਂ ਨਾਇਗਰਾ ਜਾ ਆਏ ਹਾਂ, ਯੇ ਵੋ ਜਾ ਆਏ ਹਾਂ, ਤੇ ਬਾਕੀ ਲੋਕਾਂ ਨੂੰ ਇੱਥੇ ਦਸ ਦਸ ਸਾਲ ਹੋ ਗਏ ਸਾਲੇ ਉਹ ਮੇਰੇ ਖਿਆਲ ਦੇ ਵਿੱਚ।
ਨਾਇਗਰਾ ਦਾ ਨਾਇਗਰਾ ਦਾ ਪੱਕਾ ਹੀ ਮੱਥਾ ਟੇਕਦੀਆਂ ਨੇ ਹਨਾ, ਜਿਵੇਂ ਸ਼ਿਮਲੇ ਜਾਂਦੀਆਂ ਨੇ ਚੰਡੀਗੜ੍ਹ ਵਾਲੀਆਂ ਆਪਣੇ।
ਹਾਂ ਹਾਂ ਹਾਂ, ਜਿਵੇਂ ਚੰਡੀਗੜ੍ਹ ਵਾਲੀਆਂ ਕਸੌਲੀ ਸਾਰਿਆਂ ਨੂੰ ਪਹਿਲਾਂ ਉਹ ਸਟਾਰਟ ਕਰਦੀਆਂ ਨੇ ਚੰਡੀਗੜ੍ਹ, ਜਿਵੇਂ ਸਾਰਿਆਂ ਨੂੰ ਪਹਿਲਾਂ ਜਾਂਦੀਆਂ ਨੇ ਉੱਥੇ ਉਹ ਨਾਡਾ ਸਾਹਿਬ ਕੋਲੇ ਕੀ ਆ ਉਹ।
ਨਾਡਾ ਸਾਹਿਬ ਕੋਲੇ ਉਧਰ ਹਿਮਾਚਲ ਚ।
ਹਾਂ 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 ਹਾਂ, ਕੀ ਕਹਿੰਦੇ ਹੁੰਦੇ ਨੇ ਉਹਨੂੰ ਯਾਰ, ਉੱਥੇ ਜਾਂਦੀਆਂ ਨੇ, ਫੇਰ ਜਾਂਦੀਆਂ ਕਸੌਲੀ।
ਚੈਲ ਚੈਲ ਤਾਂ ਨਹੀਂ, ਚੈਲ ਵੀ ਇੱਕ ਉਧਰ ਇੱਕ ਨਾ।
ਉਹ ਪਤਾ ਨੀ ਉੱਥੇ ਯਾਰ, ਉੱਥੇ ਕਬਰਸਤਾਨ ਜਾਂ ਉੱਥੇ ਉੱਤੇ ਪਤਾ ਨੀ ਕਿਹੜਾ ਕੋਈ ਪਹਾੜੀ ਜਿਹੀ ਹੈ ਛੋਟੀ ਜਿਹੀ।
ਓਕੇ, ਉੱਥੇ ਜਾਂਦੀਆਂ ਨੇ, ਮੁੱਕ ਦੀ ਗੱਲ ਜਾਂਦੀਆਂ ਨੇ ਯਾਨੀ ਕਿ।
ਤੇ ਹਾਂ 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 ਹਾਂ, ਫੇਰ ਫੇਰ ਮਤਲਬ ਕਿ ਫੇਰ ਇਹ ਜਾਂਦੀਆਂ ਨੇ ਕਸੌਲੀ, ਤੇ ਫਿਰ ਜਦੋਂ ਬਾਹਲੀਆਂ ਐਡਵਾਂਸ ਹੋ ਜਾਂਦੀਆਂ ਫੇਰ ਜਾਂਦੀਆਂ ਨੇ ਸ਼ਿਮਲੇ।
ਹਾਂ, ਇਹ ਕਹੇ ਜਦੋਂ ਫੋਨ ਜਾਂ ਕਰਦਾ ਕੋਈ ਬੰਦਾ ਇਹਨਾਂ ਨੂੰ, ਘਰ ਵਾਲਾ ਇੰਡੀਆ ਤੋਂ ਫੋਨ ਕਰਦਾ ਬੰਦਾ ਬੈਠਾ, ਜਾਂ ਤੇਰੇ ਮੇਰੇ ਵਰਗਾ ਕੋਈ ਫਰੈਂਡ ਜਾਂ ਕੋਈ ਕੰਮ ਵਾਲਾ ਫੋਨ ਕਰਦਾ, ਇਹ ਐਂ ਕਿਉਂ ਕਹਿੰਦੀਆਂ ਨੇ ਵੀ ਮੈਂ ਬਾਹਰ ਸੀ, ਮੈਂ ਬਾਹਰ ਸੀ? ਇਹ ਬਾਹਰ ਵਾਲਾ ਕੀ ਚੱਕਰ ਹੈ ਯਾਰ?
ਹਾਂ, ਬਾਹਰ ਵਾਲਾ ਚੱਕਰ ਇਹ ਆ ਵੀ ਬੰਦਾ ਕੋਈ ਨਾ ਕੋਈ ਆਇਆ ਹੁੰਦਾ, ਉਹਦੇ ਨਾਲ ਚੜ੍ਹ ਕੇ ਕਿਤੇ ਨਾ ਕਿਤੇ ਗਈਆਂ ਹੁੰਦੀਆਂ ਨੇ। ਜੇ ਮੰਨ ਲਾ ਤੈ- ਤੇ, ਤੇ ਤੂੰ ਅੱਜ ਆ- ਤੇਰੇ ਨਾਲ ਜਾਣਾ ਤਾਂ ਤੇਰਾ ਫੋਨ ਚੱਕ ਲਿਆ ਤੇ ਦੂਜੇ ਬੰਦੇ ਦਾ ਸਾਇਲੈਂਟ ਕਰੀ ਜਾਣਗੀਆਂ, ਤੇ ਜੇ ਉਹਦੇ ਨਾਲ ਗਈਆਂ ਨੇ ਤਾਂ ਤੇਰਾ ਫੋਨ ਸਾਇਲੈਂਟ।
ਇਹ ਇਹ ਘਰ ਵਾਲੇ ਵਿਚਾਰੇ ਜਿਹੜੇ ਉਧਰ ਕਰੋਨਾ ਟਾਈਮ ਆ ਨਹੀਂ ਸਕੇ ਦੋ ਤਿੰਨ ਤਿੰਨ ਸਾਲ, ਉਹਨਾਂ ਦਾ ਫੁੱਦੂ ਹੀ ਬਣਾਇਆ ਇਹਨਾਂ ਨੇ ਹਨਾ ਪੂਰਾ।
ਘਰ ਵਾਲਿਆਂ ਦਾ ਵੀਰੇ ਕੋਈ ਕਸੂਰ ਨਹੀਂ, ਜਿਨ੍ਹਾਂ ਦੇ ਇਹਨਾਂ ਨੇ ਖਰਚੇ ਵਧਾ ਰੱਖੇ ਨੇ, ਜਿਵੇਂ ਉਹ ਸਰਦਾਰ ਦੇ ਪਰਿਵਾਰ ਚ ਆ ਕੇ ਗੁੱਚੀ ਦੀ ਬੈਲਟ ਲਾਈ ਫਿਰਦੀ ਸੀਗੀ। ਇਹਨਾਂ ਦਾ ਖਰਚਾ ਇੱਕ ਬੰਦਾ ਪੂਰਾ ਕਰ ਹੀ ਨਹੀਂ ਸਕਦਾ।
ਹਾਂ, ਇਹਦਾ ਕਹਿੰਦੇ ਜਿਹੜਾ ਆਸ਼ਿਕ ਸੀ ਉਹਦਾ ਆਸ਼ਿਕ ਕੀ ਨਾਮ ਸੀ, ਕ- ਕਨ ਕਮਲਪ੍ਰੀਤ।
ਨਾ ਇਹਨਾਂ ਦਾ ਹਰਕਮਲ।
ਹਾਂ, HarkanwalpreetSingh, ਪਤਾ ਨੀ ਕੀ ਨਾਮ ਸੀ ਉਹਦਾ, ਜਿਹੜਾ ਬਠਿੰਡੇ ਜ਼ਿਲ੍ਹੇ ਦਾ ਸੀਗਾ, ਬੱਲੂਆਣੇ ਪਿੰਡ ਦਾ ਪਤਾ ਨਹੀਂ।
ਹਾਂ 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 ਹਾਂ, ਹਰਕਮਲ ਸਿੰਘ।
ਹਾਂ, ਉਹ ਵੀ ਕਹਿੰਦੇ ਕਹਿੰਦੇ ਇੱਧਰ ਹੀ ਸੀਗਾ ਪਹਿਲਾਂ, ਕਹਿੰਦੇ ਉਹਦੇ ਨਾਲ ਆਸ਼ਕੀ ਚੱਲਦੀ ਸੀ ਇੱਧਰ, ਤੇ ਉਹ ਡਿਪੋਰਟ ਹੋਇਆ, ਇਹ ਨਹੀਂ ਹੋਈ, ਇਹਦਾ ਮਗਰ ਗਈ ਆ ਕਹਿੰਦੇ ਵੀਜ਼ਾ ਮੁੱਕੇ ਤੋਂ ਵੀ ਉੱਧਰ ਗਈ ਆ ਇਹ।
ਹਾਂ ਹਾਂ, ਇਹ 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 ਵੀ ਜਿਹੜਾ ਹੈਗਾ ਹੁਣ ਹਾਂ।
ਤੇ ਕਹਿੰਦੇ ਇਹਨੇ ਇਹਨੇ ਕਹਿੰਦੇ ਇਹਨੇ ਬੁਟੀਕ ਵੀ ਕਹਿੰਦੇ ਤਾਂ ਹੀ ਖੋਲਿਆ ਸੀ ਵੀ ਤਾਂ ਕਿ ਮਿਲਣ ਜਾ ਸਕੇ ਹੋਟਲਾਂ 'ਚ ਉਹਨੂੰ।
ਹਾਂ ਹਾਂ ਹਾਂ, ਉਹ ਉੱਥੇ ਬਠਿੰਡੇ ਜਾਂਦੀ ਹੋਊਗੀ ਹਾਂਡੀ ਹੋਟਲ 'ਚ।
ਹਾਂ, ਉਹਦਾ ਉਹਦਾ ਜਿਹੜਾ ਵਕੀਲ ਹੈ ਆਪਣਾ ਅ, ਜਿਹੜੇ ਮੁੰਡਾ ਵਿਚਾਰਾ ਮ- ਮਰਿਆ ਗਿਆ, ਮਾਰਿਆ ਗਿਆ ਬ- ਵਿਚਾਰਾ ਗਰੀਬ ਗਰੀਬ ਦਾ, ਚੱਲ ਘਰੋਂ ਤਾਂ ਠੀਕ ਸੀਗਾ ਬੰਦਾ, ਊਂ ਭੋਲਾ ਭਾਲਾ ਲੱਗਦਾ ਦੇਖਣ ਨੂੰ ਵੀ ਵੀ ਉਹ ਬੰਦੇ ਨੂੰ ਉਹਦੇ ਅੱਖਾਂ 'ਚ ਘੱਟਾ ਪਾ ਕੇ ਸਵਿਫਟ ਗੱਡੀ ਲੈ ਕੇ ਬਠਿੰਡੇ ਜਾਂਦੀ ਰਹੀ ਹੈ ਹੋਟਲਾਂ 'ਚ, ਉਹਦਾ ਵਕੀਲ ਕਹਿੰਦਾ ਉਹਨਾਂ ਦਾ ਹੁਣ ਇਹ ਗੱਲ।
ਹਾਂ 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 ਹਾਂ, ਜਾਂਦੀ ਹੋਣੀ ਹੈ, ਹੰਡਰਡ ਪਰਸੈਂਟ ਜਾਂਦੀ ਹੋਣੀ। ਉਹਦਾ ਵਿਚਾਰਾ ਸ਼ਰੀਫ ਪਰਿਵਾਰ ਦਾ ਉਹ ਸੀਗਾ, ਬਹੁਤ ਚੰਗੇ ਪਰਿਵਾਰ ਚੋਂ ਸੀਗਾ, ਚੰਗੀ ਚਾਰ ਕਨਾਲਾਂ 'ਚ ਕੋਠੀ ਸੀ ਉਹਨਾਂ ਦੇ, ਬਹੁਤ ਹੀ ਸ਼ਰੀਫ ਪਰਿਵਾਰ ਸੀ, ਸ਼ਰੀਫ ਹੀ ਮੁੰਡਾ ਸੀਗਾ ਉਹ।
ਹਾਂ।
ਉਹਦਾ ਵਿਚਾਰਾ ਵਿਚਾਰਾ ਬੇਸ਼ਰਮੀ ਮੰਨ ਗਿਆ, ਪਤਾ ਤਾਂ ਉਹਨੂੰ ਅਗਲੇ ਨੂੰ ਲੱਗ ਗਿਆ ਹੋਊਗਾ ਵੀ ਚੱਲ ਕਾਹਨੂੰ, ਵੀ ਜਦੋਂ ਮੇਰੇ ਮਾਂ ਪਿਓ ਆ ਜਾਣਗੇ ਘਰੇ ਵੀ ਮੈਂ ਘਰੇ ਬਹਿ ਕੇ ਗੱਲ ਕਰ ਲੂੰ।
ਹੂੰ।
ਇਦੋਂ ਪਹਿਲਾਂ ਹੀ ਉਹਨੇ ਜਨਾਨੀ ਨੇ ਜਿਹੜਾ ਹੈਗਾ ਬੰਦਾ ਮਾਰਤਾ ਉਹ।
ਹਾਂ, ਜੇ ਆਪਾਂ ਸੁਣਨ ਵਾਲਿਆਂ ਨੂੰ ਇਹ ਤਾਂ ਦੱਸਣੀ ਹੋਵੇ ਗੱਲ ਕੋਈ ਵੀ, ਵੀ ਕਿਹੜੇ ਕਿਹੜੇ ਰੈੱਡ ਫਲੈਗ ਨੇ, ਵੀ ਜਿਵੇਂ ਆਹ ਚੀਜ਼ਾਂ ਹੁੰਦੀਆਂ ਨੇ ਹਨਾ, ਵੀ ਇਹ ਵਾਲ ਜੇ ਰੰਗਾਉਣ ਰੰਗਾਉਣ ਵਾਲੇ।
ਸਰ ਨੂੰ ਸਰ ਨੂੰ ਪਹਿਲਾਂ ਰੈੱਡ ਫਲੈਗ ਤਾਂ ਵੀਰੇ ਇਹ ਹੈ, ਤੁਸੀਂ ਐਂ ਦੇਖੋ ਵੀ ਇੱਕ ਸਧਾਰਨ ਪਰਿਵਾਰ ਦੀ ਕੁੜੀ ਹੈ, ਵੀ ਉਹ ਇੰਨੀਆਂ ਮਹਿੰਗੀਆਂ ਡਰੈਸਾਂ ਪਾ ਕੇ ਫਿਰਦੀ ਆ, ਉਹ ਕਿੱਥੋਂ ਆਉਂਦੀਆਂ ਨੇ ਉਹਦੇ ਕੋਲੇ ਘੁੰਮਣ ਫਿਰਨ ਨੂੰ?
ਹਾਂ,
ਸਾਰੀ ਦੁਨੀਆ ਕੈਨੇਡਾ 'ਚ, ਤੁਹਾਡੇ ਤੁਹਾਡੇ ਰਿਸ਼ਤੇਦਾਰ ਵੀ ਆਏ ਹੋਣੇ ਕੈਨੇਡਾ, ਹੋਰ ਬਥੇਰੇ ਮੁੰਡੇ ਨੇ ਟਰੱਕ ਚਲਾਉਂਦੇ ਨੇ ਅਮਰੀਕਾ ਨੂੰ, ਅੱਠ ਅੱਠ ਦਸ ਦਸ ਹਜ਼ਾਰ ਕਮਾਉਂਦੇ ਨੇ, ਓਨਰ ਆਪਰੇਟਰ ਨੇ, ਪੰਦਰਾਂ ਪੰਦਰਾਂ ਹਜ਼ਾਰ ਕਮਾਉਂਦੇ ਨੇ। ਉਹਨਾਂ ਦੇ ਕੱਪੜੇ ਉਹੋ ਜਿਹੇ ਕਿਉਂ ਨਹੀਂ ਹੋਏ ਜਿਵੇਂ ਇਹ ਇਹ ਕੀ ਕਰਦੀਆਂ ਨੇ, ਕਿੱਥੇ ਲੱਗੀਆਂ ਹੁੰਦੀਆਂ ਨੇ? ਟਿਮ ਹੋਰਟਨ ਤੇ ਲੱਗੀਆਂ ਨੇ, ਅੱਠ ਘੰਟੇ ਦੀ ਸ਼ਿਫਟ ਆ, ਉਹ ਸਾਢੇ ਸੱਤ ਘੰਟਿਆਂ ਦੇ ਉਹ ਪੈਸੇ ਦਿੰਦੇ ਨੇ, ਸਾਰਾ ਦਿਨ ਵਿਹਲੀਆਂ ਹੁੰਦੀਆਂ ਨੇ। ਕਿਉਂ ਨਹੀਂ ਫੋਨ ਚੱਕਦੀਆਂ ਆਪਦੇ ਘਰ ਵਾਲੇ ਦਾ, ਮੈਂ ਬਿਜ਼ੀ ਆ, ਮੈਂ ਇੱਥੇ ਆ, ਮੈਂ ਉੱਥੇ, ਮੈਂ ਕੀ ਕਰਦੀਆਂ ਨੇ ਇਹ ਸਾਰਾ ਦਿਨ?
ਇਹਦਾ ਫੁੱਦੂ ਬਣਾਉਂਦੀਆਂ ਨੇ ਹਨਾ। ਇੱਕ ਟੈਟੂ ਵਾਲੀ ਕਹਿੰਦੇ ਟੈਟੂ ਬਹੁਤ ਵੱਡਾ ਰੈੱਡ ਫਲੈਗ ਆ।
ਹਾਂ ਟੈਟੂ, ਹਾਂ ਟੈਟੂ ਦੇਖ, ਉਹ ਇੱਕ ਤੇ ਟੈਟੂ ਬਣਵਾਈ ਫਿਰਦੀ ਹੈ, ਇੱਥੇ ਮਾਂ ਮਾਂ ਪਿਓ ਜਿਹਦੇ ਤੇ ਲਿਖਿਆ ਹੋਇਆ ਮਾਤਾ ਪਿਤਾ, ਇੱਥੇ ਮਾਂ ਪਿਓ ਲਵ you ਬੇਬੇ ਬਾਪੂ, ਤੇ ਇਨਫਿਨਿਟੀ ਦਾ ਸਾਈਨ ਜਿਹਾ ਬਣਿਆ ਹੋਇਆ, ਭੈਣ ਚ ਮੈਥ ਚ ਚਾਹੇ ਜ਼ੀਰੋ ਨੰਬਰ ਆਉਂਦਾ ਹੋਵੇ, ਇਨਫਿਨਿਟੀ ਦਾ ਸਾਈਨ ਸਾਲੀਆਂ ਨੇ ਜ਼ਰੂਰ ਬਣਵਾਉਣਾ ਹਨਾ।
ਹਾਂ।
ਤੇ ਇੱਥੇ ਹਿੱਕ ਤੇ ਟੈਟੂ ਬਣਵਾਈ ਫਿਰਦੀਆਂ ਨੇ।
ਹਾਂ, ਸ਼ੇਰਨੀ ਵੀ ਲਿਖਿਆ ਸੀ। ਇਹ ਫਰੀਦਕੋਟ ਵਾਲੀ ਹੈ ਜਿਹੜੀ, ਇਹ ਸ਼ੇਰਨੀ ਲਿਖ ਰੱਖਿਆ ਨੇ ਹੱਥ ਤੇ ਕਹਿੰਦੇ।
ਸ਼ੇਰਨੀ, ਹਾਂ ਭੈਣ ਚੋਦ ਦੀ ਸ਼ੇਰਨੀ ਦੀ ਥਾਂ ਤੇ ਡੈਣ ਲਿਖਿਆ ਸੀ, ਉਹਦੇ ਮੱਥੇ ਤੇ ਡੈਣ ਲਿਖਣ ਵਾਲਾ ਹੁਣ ਭੈਣ ਚੋਦੀ ਦੇ।
ਡੈਣ, ਹਾਂ ਉਹ ਡੈਣ ਆ ਵਿਚਾਰੀ, ਬ- ਗ- ਪਰਿਵਾਰ ਦਾ ਮੁੰਡਾ ਖਾ ਗਈ।
ਹਾਂ ਹਾਂ ਗ- ਹਾਂ ਇੱਕ ਪਰਿਵਾਰ ਦਾ ਮੁੰਡਾ ਖਾ ਗਈ, ਕਿੰਨਾ ਸੋਹਣਾ ਨੌਜਵਾਨ ਮੁੰਡਾ ਭੈਣ ਚੋਦ ਦੇ ਨੇ ਕੋਹ ਕੋਹ ਕੇ ਮਾਰਤਾ।
ਸਹੀ ਗੱਲ ਆ, ਇਹ ਤਾਂ ਗੱਲ ਹੈ। ਇਹ ਅਸਲ 'ਚ ਆਪਣੀ ਸੁਸਾਇਟੀ ਇਸ ਤਰ੍ਹਾਂ ਹੈ ਆਪਣੇ ਵੀ ਆਈਲੈਟਸ ਕਰਾਓ ਕੁੜੀ ਨੂੰ ਮੁੰਡੇ ਨੂੰ।
ਆਪਣੀ ਸੁਸਾਇਟੀ ਆਪਣੀ ਸੁਸਾਇਟੀ ਵੀਰੇ ਪਤਾ ਚੱਕਰ ਕੀ ਆ, ਆਪਣੇ ਹੁਣ ਜਿਹੜੇ ਇਹ ਹੈਗੀਆਂ ਨੇ ਕੁੜੀਆਂ ਜੀਆਂ ਨਾ, ਇਹ ਦੇਖਦੀਆਂ ਨੇ ਵੀ ਫਲਾਨੇ ਢਿੱਲੋਂ ਦਾ ਗਾਣਾ ਆ ਗਿਆ ਜੀ, ਫਲਾਨੇ ਢਿੱਲੋਂ ਦਾ, ਵੀ ਉਹ ਤਾਂ ਜੀ ਆਉਂਦਾ ਰੇਂਜ ਰੋਵਰ ਚ ਆਉਂਦਾ, ਉਹਦੇ ਨਾਲ ਗਨਮੈਨ ਚੱਲਦੇ ਨੇ ਸਰਕਾਰੀ, ਠੀਕ ਹੈ, ਉਹਨੇ ਇੱਥੇ ਫੈਰ ਮਾਰਿਆ ਜੀ, ਉੱਥੇ ਫੈਰ ਮਾਰਿਆ, ਐਂ ਬੰਦੇ ਮਾਰਦਾ ਫਿਰਦਾ, ਉਹ ਤਾਂ ਨਜ਼ਾਰੇ ਲੈਂਦਾ ਫਿਰਦਾ।
ਹੂੰ। ਹਾਂ, ਇਹ ਇਹ ਸਿੰਗਰਾਂ ਨੇ ਵੀ ਬਹੁਤ ਭੈਣ ਕੱਢੀ ਹੈ ਹਨਾ।
ਇਹ ਸਾਰੀਆਂ ਭਾਲਦੀਆਂ ਨੇ। ਹਾਂ, ਇਹ ਸਿੰਗਰ ਇਹ ਇਹ ਭੈ- ਇਹ ਭੈਣ ਦੇ ਯਾਰ ਸਿੰਗਰ ਆਪਸ ਚ ਇੱਕ ਦੂਜੇ ਦੇ ਕੰਪੀਟੀਸ਼ਨ ਨਾਲ ਇਹ ਬਣਾਉਂਦੇ ਨੇ, ਗੈਂਗਸਟਰ ਨਾਲ ਦੋਸਤੀਆਂ ਕਰਦੇ ਨੇ ਪਹਿਲਾਂ, ਫਿਰ ਗੈਂਗਸਟਰ ਇਹਨਾਂ ਤੋਂ ਹੀ ਪੈਸੇ ਮੰਗਣ ਲੱਗ ਜਾਂਦੇ ਨੇ, ਫਿਰ ਇਹ ਇਹ- ਫਿਰ ਇਹ ਮਰਦੇ ਨੇ, ਫਿਰ ਇਹ ਰੌਲਾ ਪਾਉਂਦੇ ਨੇ। ਇਹਨਾਂ ਨੇ ਪੱਟਤੀ ਸਾਰੀ ਸੁਸਾਇਟੀ। ਮੁੰਡਾ ਅਹ, ਜਦੋਂ ਸਹੁਰੇ ਵੱਲ ਪਤਾ ਨਹੀਂ ਕਿੱਥੇ ਜਾਏਂਗੀ, ਡਿਫੈਂਡਰ 'ਚ ਜਾਏਂਗੀ। ਹੁਣ ਇੱਕ ਕਰੋੜ ਵੀਹ ਲੱਖ ਦੀ ਗੱਡੀ ਹੈ, ਕੌਣ ਲੈ ਲੂਗਾ ਡਿਫੈਂਡਰ ਪੰਜਾਬ 'ਚ?
ਹਾਂ,
ਸੌ ਕਿੱਲੇ ਵਾਲਾ ਵੀ ਨਹੀਂ ਲੈ ਸਕਦਾ। ਤੇ ਹੁਣ ਪੰਜਾਬ 'ਚ ਤਾਂ ਉਹ ਡਿਫੈਂਡਰਾਂ ਤਾਂ ਐਂ ਹੋਈਆਂ ਪਈਆਂ ਨੇ ਜਿਵੇਂ ਸਾਲੀਆਂ ਫ੍ਰੀ 'ਚ ਮਿਲਦੀਆਂ ਹੁਣ। ਅਠਾਰਾਂ ਅਠੂਰਾਂ ਦਾ ਮੇਰੇ ਖਿਆਲ 'ਚ ਸਕੂਟਰ ਮੋਟਰਸਾਈਕਲ ਹੀ ਗਿਣਨ ਲੱਗ ਗਏ ਥਾਰ ਥੂਰ ਨੂੰ ਤਾਂ, ਪੰਦਰਾਂ ਵੀਹ ਲੱਖ ਦੀ ਗੱਡੀ।
ਸਹੀ ਗੱਲ ਆ। ਹਾਂ, ਉਹ ਉਹ ਸਿੰਗਰਾਂ ਵਾਲੀ ਲਾਈਫ ਕਹਿੰਦੇ ਵੀ ਐ ਵੀ ਹਰ- ਹਰੇਕ ਬੰਦਾ ਵੀ ਉਹ ਉਸ ਤਰ੍ਹਾਂ ਦਾ ਭਾਲਦੇ ਨੇ ਵੀ ਜਿਵੇਂ ਸਿੰਗਰ ਨਹੀਂ ਆਉਂਦੇ ਮਹਿੰਗੀਆਂ ਗੱਡੀਆਂ ਵਾਲੇ।
ਹਾਂ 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 ਹੁਣ ਕੋਈ ਵੀ ਬੰਦਾ, ਜੇ ਕੋਈ ਇੰਡੀਆ 'ਚ ਵੀ ਕੋਈ ਨਾਰਮਲ ਬੰਦਾ ਵੀ ਹੈ, ਜੇ ਕੋਈ ਅਫਸਰ ਵੀ ਲੱਗਿਆ ਹਨਾ, ਸਪੋਜ਼ ਕਰੋ ਕੋਈ ਇੰਸਪੈਕਟਰ ਵੀ ਲੱਗਿਆ ਪੁਲਿਸ ਦੇ ਵਿੱਚ ਹਨਾ, ਉਹਦੀ ਕਿੰਨੀ ਤਨਖਾਹ ਹੋਊਗੀ? ਸੱਠ ਹਜ਼ਾਰ ਹੋਊਗੀ, ਪੈਂਹਠ ਹਜ਼ਾਰ ਹੋਊਗੀ, ਸੱਤਰ ਹਜ਼ਾਰ, ਅੱਸੀ ਹਜ਼ਾਰ ਹੋਊਗੀ।
ਹਾਂ।
ਠੀਕ ਹੈ ਜੀ। ਅੱਸੀ ਹਜ਼ਾਰ ਤਨਖਾਹ ਦੇ ਵਿੱਚ ਉਹ ਇੱਕ ਕਰੋੜ ਵੀਹ ਲੱਖ ਵਾਲੀ ਗੱਡੀ ਕਿੱਥੇ ਲੈ ਲੂ ਜੀ? ਉਹਦੇ ਕੋਲ ਮੰਨ ਲਾ ਪੱਚੀ ਕਿੱਲੇ ਠੇਕੇ ਦੇ ਵੀ ਨੇ, ਤਾਂ ਪੱਚੀ ਕਿੱਲਿਆਂ ਦਾ ਵੀਹ ਲੱਖ ਠੇਕਾ ਹੋ ਗਿਆ, ਤਾਂ ਵੀ ਨਹੀਂ ਉਹ ਗੱਡੀ ਲੈ ਸਕਦਾ, ਜਦ ਕਿ ਉਹ ਪੂਰਾ ਅਮੀਰ ਪਰਿਵਾਰ ਹੋ ਗਿਆ। ਇਹ ਇਹ ਫੋਲੋ ਕਰਦੀਆਂ ਉਹਨਾਂ ਨੂੰ, ਸੋਸ਼ਲ ਮੀਡੀਆ ਵਾਲਿਆਂ ਨੂੰ, ਸਿੰਗਰਾਂ ਨੂੰ, ਵੀ ਬੰਦਾ ਆਈਂ ਬੰਦੇ ਮਾਰਦਾ ਫਿਰਦਾ, ਰੇਂਜ ਰੋਵਰ ਲੈ ਆਇਆ, ਕੱਲ੍ਹ ਨੂੰ ਕੱਲ੍ਹ ਨੂੰ ਪੈਰਿਸ ਘੁੰਮਦਾ ਫਿਰਦਾ, ਅੱਜ ਇੱਥੇ ਤੁਰਿਆ ਫਿਰਦਾ, ਵੀ ਆਈਂ ਆਈਂ ਜ਼ਿੰਦਗੀ ਲੰਘ ਜੂਗੀ, ਐਂ ਨਹੀਂ ਲੰਘਦੀ ਜ਼ਿੰਦਗੀ।
ਆ ਇਹ ਬੁਟੀਕਾਂ ਬੁਟੀਕਾਂ ਦਾ ਬਹਾਨਾ ਹੀ ਨੇ ਹਨਾ, ਬਾਕੀ ਤਾਂ ਇਹਨਾਂ ਦਾ ਦੂਜਾ ਕੰਮ ਹੀ ਚੱਲਦਾ ਹੈ।
ਤੇ ਇੱਕ ਬਈ ਜੀ ਜਿ- ਜਿਹੜੀ ਬੁਟੀਕਾਂ ਵਾਲੀਆਂ ਹੋ ਗਈਆਂ, ਆਹ ਮੇਕਅਪ ਆਰਟਿਸਟ ਬਣੀਆਂ ਬੈਠੀਆਂ ਨੇ ਇਹ ਸਾਰੀਆਂ, ਇੰਡੀਪੈਂਡੈਂਟ ਵੂਮੈਨ ਲਿਖੀ ਬੈਠੀਆਂ, ਇਹ ਰੈੱਡ ਫਲੈਗ ਹੈ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇਹਨਾਂ ਤੋਂ ਦੂਰ ਰਹੋ।
ਵੀ ਜਿਹੜੀਆਂ ਇਸ-
ਇਹਨਾਂ ਨੂੰ ਤੁਸੀਂ ਤੁਸੀਂ ਜਾਂਦੇ ਹੋ ਅਮਰੀਕਾ, ਟਰੱਕ ਚਲਾਉਂਦੇ ਹੋ, ਮਿਹਨਤਾਂ ਕਰਦੇ ਹੋ ਹਨਾ, ਆਪ ਭੁੱਖੇ ਮਰਦੇ ਹੋ ਉੱਥੇ ਤੁਸੀਂ। ਮੈਂ ਦੇਖਿਆ ਮੁੰਡੇ ਅੱਠ ਅੱਠ ਦਸ ਹਜ਼ਾਰ ਕਮਾਉਂਦੇ, ਟਿਮ ਹੋਰਟਨ ਵੀ ਐਂ ਕਹਿੰਦੇ ਵੀ ਛੱਡ ਖੜਾ ਯਾਰ, ਕੀ ਪੀਣਾ ਹੁਣ, ਘਰੇ ਜਾ ਕੇ ਪੀ ਲਾਂਗੇ, ਹਨਾ। ਤੇ ਇਹਨਾਂ ਨੂੰ ਤੁਸੀਂ ਲੈ ਲੈ ਕੇ ਦਿੰਦੇ ਹੋ ਚੈਲੰਜਰਾਂ ਚਾਰਜਰਾਂ ਵੀ ਨਹੀਂ ਤੇਰੀ ਭਾਬੀ ਨੂੰ ਤਾਂ ਆਹੀ ਦਿੱਤੀ ਹੋਈ ਹੈ, ਮੈਨੂੰ ਤਾਂ ਯਾਰ 'ਚ ਛੱਡ ਜਾਂਦੀ ਹੈ। ਵੀਰ ਬਣ ਕੇ ਬੇਨਤੀ ਹੈ, ਜੇ ਚਲਾਉਣੀ ਹੈ ਤਾਂ ਆਪ ਚਲਾਓ, ਠੀਕ ਹੈ, ਨਾ ਜਾਓ ਲੌਂਗ ਹੋਲਾਂ ਤੇ, ਇਹਨਾਂ ਨੂੰ ਨਾ ਲੈ ਕੇ ਦਿਓ।
ਇਹਨਾਂ ਨੂੰ ਨਾ ਲੈ ਕੇ ਦੋ। ਹਾਂ, ਇਹਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ ਸਾਰੇ ਪਾਸੇ।
ਹਾਂ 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 ਹਾਂ।
ਹਾਂ।
ਇਹਨਾਂ ਦਾ ਮਾੜਾ ਜਿਹਾ ਫੋਨ, ਜੇ ਤੁਹਾਨੂੰ ਕਹਿੰਦੀਆਂ ਨੇ ਵੀ ਫੋਨ ਚੈੱਕ ਕਰੋ ਇਹਨਾਂ ਦਾ, ਜਿਹੜੇ ਮੇਰੇ ਵੀਰ ਵਿਆਹੇ ਹੋਏ ਨੇ, ਫੋਨ ਚੈੱਕ ਕਰੋ ਇਹਨਾਂ ਦਾ, ਅਕਾਊਂਟ ਚੈੱਕ ਕਰੋ, ਕਿੱਥੇ ਇਹ ਪੈਸੇ ਭੇਜਦੀਆਂ, ਕਿੱਥੇ ਕੀ ਕਰਦੀਆਂ, ਸਾਰਾ ਕੁਝ ਆਪਦੀ ਨਿਗਾਹ 'ਚ ਰੱਖੋ।
ਹਾਂ। ਹਰੇਕ
ਜੇ ਇਹ ਕਹਿੰਦੀਆਂ ਨੇ ਵੀ ਅਸੀਂ ਇੰਡੀਪੈਂਡੈਂਟ ਆ, ਇਹਨਾਂ ਨੂੰ ਇੰਡੀਪੈਂਡੈਂਟ ਰਹਿਣ ਦਿਓ। ਇਹਨਾਂ ਨੂੰ ਕਹੋ ਵੀ ਆਪਦਾ ਅੱਡ ਰਹਿ ਭਾਈ, ਅੱਧਾ ਅੱਧਾ ਖਰਚਾ ਸਾਨੂੰ ਦੇ ਤੇ ਅੱਧਾ ਖਰਚਾ ਉਵੇਂ ਦੇ।
ਹਾਂ, ਇਹਦਾ ਕਹਿੰਦੇ ਵੀ ਉਹ ਆਪਣਾ ਬਾਹਲਾ ਸਿਸਟਮ ਦੂਜਾ, ਗੱਲ ਭੁੱਲ ਗਿਆ ਮੈਂ, ਅਹ ਵੀ ਵੀ ਹੋਟਲਾਂ 'ਚ ਭੀੜ ਲੱਗੀ ਰਹਿੰਦੀ ਆ ਆਪਣੇ ਇੱਥੇ ਵੀ, ਕਹਿੰਦੇ ਬਰੈਂਪਟਨ ਬਰੈਂਪਟਨ ਵੀ ਮੈਂ ਦੇਖਿਆ।
ਹੋਟਲਾਂ 'ਚ ਵਗ ਜਾ ਵੀਰੇ, ਬਰੈਂਪਟਨ ਵਗ ਜਾ, ਬਲੂ ਮਾਊਂਟੇਨ ਵਗ ਜਾ, ਜੋੜੇ ਤੇ ਜੋੜਾ ਚੜਿਆ ਫਿਰਦਾ ਹੁੰਦਾ।
ਹਾਂ।
ਹਾਂ।
ਦੇਖੋ ਹੁਣ ਕੀ ਬਣਦਾ, ਵਰਕ ਵੁਰਕ ਪਰਮਿਟ ਖਤਮ ਹੋ ਰਹੇ ਨੇ, ਹੁਣ ਤਾਂ ਇਹ ਗਲ ਪੈਂਦੀਆਂ ਫਿਰਦੀਆਂ ਨੇ ਹਨਾ।
ਹਾਂ, ਗਲ ਪੈਂਦੀ ਫਿਰ ਜਾ ਕੇ ਕਿਉਂ ਨਹੀਂ ਰਾਜੀ ਇੰਡੀਆ? ਤਾਂ ਹੀ ਆ ਵੀ ਇੱਥੇ ਇਹਦੇ ਨਾਲ ਚੜ ਗਈਆਂ, ਉਹਦੇ ਨਾਲ ਚੜ ਗਈਆਂ। ਇੰਡੀਆ ਜਾ ਕੇ ਕੀ ਇਹ ਲੱਲਰ ਲਾਉਣੀ, ਉੱਥੇ ਜਾ ਕੇ ਮੁੰਡੇ ਮਾਰਨਗੀਆਂ, ਉਹਨਾਂ ਦੇ ਪੈਸੇ ਖਾ ਕੇ ਇੱਥੇ ਆ ਜਾਣਗੀਆਂ। ਇਹ ਕਿਸੇ ਦੇ ਨਹੀਂ ਵੱਸਦੀਆਂ ਹੁਣ ਵੀਰੇ।
ਇਹ ਪੰਜਾਬੀ ਪੰਜਾਬਣਾ।
ਪੰਜਾਬਣਾ ਸਪੈਸ਼ਲੀ ਸਪੈਸ਼ਲੀ ਆਪਣੀ ਪੰਜਾਬੀ ਕਮਿਊਨਿਟੀ ਜਿਹੜੀ ਲੋਅਰ ਮਿਡਲ ਕਲਾਸ ਉਧਰੋਂ ਆਉਂਦੀ ਆ ਹਨਾ, ਉਹ ਉਹ ਇੱਥੇ ਆ ਕੇ ਉਹਨਾਂ ਦਾ ਹੁੰਦਾ ਦਿਮਾਗ ਖਰਾਬ, ਉਹ ਜਾਂਦੀਆਂ ਸ਼ੋਰੂਮਾਂ 'ਚ।
ਹਾਂ। ਹਾਂ। ਹਜੇ ਦਿੱਲੀ ਬੰਬੇ ਵਾਲੀਆਂ ਨਹੀਂ, ਦਿੱਲੀ ਬੰਬੇ ਵਾਲੀਆਂ ਨਹੀਂ ਖਰਾਬ ਹੁੰਦੀਆਂ ਇੰਨੀਆਂ ਉਹ।
ਵੀਰੇ, ਦਿੱਲੀ ਬੰਬੇ ਵਾਲੀਆਂ ਪੜ੍ਹੀਆਂ ਲਿਖੀਆਂ ਨੇ, ਪੇਰੈਂਟਸ ਉਹਨਾਂ ਦੇ ਪੜ੍ਹੇ ਲਿਖੇ ਨੇ, ਉਹ ਕਨਵਰਸੇਸ਼ਨ ਕਰਦੇ ਨੇ ਬਹਿ ਕੇ ਕੁੜੀਆਂ ਨਾਲ ਆਪਦੇ ਨਾਲ ਵੀ ਤੈਨੂੰ ਜੇ ਕੋਈ ਪਸੰਦ ਆ ਸਾਨੂੰ ਦੱਸ ਦੇ। ਉਹ ਵੀ ਆਪਦੇ ਮਾਂ ਪਿਓ ਨੂੰ ਦੱਸਦੀਆਂ ਨੇ ਵੀ ਉਹ ਫਲਾਨਾ ਬੰਦਾ I T the company 'ਚ ਕੰਮ ਕਰਦਾ, ਮੈਂ ਵੀ I T the company 'ਚ, ਆਪ ਵੀ ਉਹ ਕਮਾਉਂਦੀਆਂ ਨੇ ਅੱਸੀ ਅੱਸੀ ਹਜ਼ਾਰ ਡਾਲਰ, ਲੱਖ ਲੱਖ ਡਾਲਰ, ਤੇ ਉਹ ਵੀ ਕਮਾਉਂਦੀਆਂ ਨੇ।
ਹਾਂ।
ਆਪਣੇ ਵਾਲੀਆਂ ਜਿਹੜੀਆਂ ਕੁੜੀਆਂ ਨੇ ਇਹ ਕਹਿੰਦੀਆਂ ਨੇ ਮੈਨੂੰ ਰੋਟੀ ਬਣਾਉਣੀ ਨਹੀਂ ਪਸੰਦ, ਖਾਣੀ ਕਿਉਂ ਪਸੰਦ ਆ ਭੈਣ ਚੋਦੀਆਂ ਨੂੰ।
ਹਾਂ, ਬਾਹਰੋਂ ਮੰਗਾਉਂਦੀਆਂ ਨੇ ਨਾ ਸਾਰੀਆਂ ਇੱਥੇ।
ਹਾਂ ਹਾਂ, ਮੈਂ ਮੈਂ ਤਾਂ ਕੰਮ ਕਰ ਕਰਕੇ ਅੱਕ ਗਈ। ਹੁਣ ਜੇ ਟਿਮ ਹੋਰਟਨ ਦੇ ਸਿਕਿਉਰਿਟੀ ਦਾ ਕੰਮ ਕਰ ਕਰਕੇ ਵੀ ਇਹ ਅੱਕ ਗਈਆਂ ਤੇ ਰੋਟੀ ਵੀ ਨਹੀਂ ਬਣਾ ਸਕਦੀਆਂ, ਪਰ ਇਹ ਜਿਹੀਆਂ ਨਾਲ ਵਿਆਹ ਕਰਾ ਕੇ ਵੀ ਕੀ ਹੈ?
ਹਾਂ, ਇਹ ਤਾਂ ਐਂ ਕਹਿੰਦੀਆਂ ਨੇ ਵੀ ਮੈਂ ਤਾਂ ਬਹੁਤ ਕਰ ਲਿਆ, ਵੀ ਬਹੁਤ ਕਰ ਲਿਆ, ਕੋਈ ਸੈਟਲ ਬੰਦਾ ਮਿਲ ਜੇ ਬਸ ਵਿਹਲੀ ਬੈਠਾ ਤੇ ਖਾਵਾਂ।
ਤੇ ਇਹਨਾਂ ਨੂੰ ਬੰਦਾ ਚਾਹੀਦਾ ਹੈਗਾ ਸਾਰਾ ਦਿਨ। ਹਾਂ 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 ਕੋਈ ਸੈ ਹਾਂ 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 ਕੋਈ ਸੈਟਲ ਬੰਦਾ ਮਿਲ ਜੇ, ਬ- ਬ- ਬੰਦੇ ਦੇ ਦਸ ਪੰਦਰਾਂ ਟਰੱਕ ਹੋਣ, ਬਸ ਉਹ ਬੰਦਾ ਮੈਨੂੰ ਰੇਂਜ ਰੋਵਰ 'ਚ ਛੱਡ ਕੇ ਆਵੇ, ਰੇਂਜ ਰੋਵਰ 'ਚ ਹੀ ਅਸੀਂ ਸਾਰਾ ਦਿਨ ਤੁਰੀਆਂ ਫਿਰੀਏ ਰੇਂਜ ਰੋ ਇੱਕ ਹੋਰ ਗੱਲ, ਹਰੇਕ ਕਹੂਗੀ ਮੈਨੂੰ ਹਥਿਆਰਾਂ ਦਾ ਸ਼ੌਂਕ ਹੈ। ਬਈ ਕਿਉਂ, ਤੁਹਾਨੂੰ ਕਿਉਂ ਹਥਿਆਰਾਂ ਦਾ ਸ਼ੌਂਕ ਹੈ ਜਨਾਨੀਆਂ ਨੂੰ?
ਹਾਂ, ਗਾਣਿਆਂ ਨੇ ਸੁਣ ਸੁਣ ਕੇ ਹਥਿਆਰਾਂ ਦਾ ਸ਼ੌਂਕ ਹੈ ਇਹਨਾਂ ਨੂੰ।
ਹੈਂ। ਹਾਂ ਹਾਂ, ਮੈਨੂੰ ਰੇਂਜ ਰੋਵਰ ਵਧੀਆ ਲੱਗਦੀ ਆ। ਵੀ ਤ- ਤੇਰਾ ਪਿਓ ਤਾਂ ਸਕੂਟਰ ਤੇ ਜਾਂਦਾ ਹੈ, ਵੱਧ ਤੋਂ ਵੱਧ ਤੇਰੇ ਪਿਓ ਕੋਲੇ ਸਵਿਫਟ ਹੋਊਗੀ, ਬਰੀਜ਼ਾ ਹੋਊਗੀ, ਤੇ ਤੂੰ ਭਾਲਦੀ ਆ ਰੇਂਜ ਰੋਵਰ।
ਹਾਂ।
ਠੀਕ ਹੈ, ਤੈਨੂੰ ਰੇਂਜ ਰੋਵਰ ਬੰਦਾ ਲੈ ਦੂਗਾ, ਬੰਦੇ ਮਿਹਨਤ ਵੀ ਕਰ ਲੈਣਗੇ, ਪਰ ਆਪਦੇ ਪਿਓ ਨੂੰ ਵੀ ਕਹਿ ਰੇਂਜ ਰੋਵਰ ਲੈ, ਉਹਦੇ ਦੂਜੇ ਦਿਨ ਹੀ ਉਹ ਨਗਦ ਲੈ ਲਿਆ ਅਗਲਾ ਚਾਹੇ।
ਹਾਂ, ਉਧਰ ਤਾਂ ਇਹ ਬੁਲਟ ਬਲਟ ਭੇਜੀ ਜਾਂਦੀਆਂ ਨੇ ਵੀ ਅ ਘ- ਘਰਦਿਆਂ ਨੂੰ ਕਦੇ ਕੀ ਭੇਜਤਾ ਇੱਧਰੋਂ। ਇੱਧਰੋਂ ਕਹਿੰਦੇ ਕੈਨੇਡਾ 'ਚ ਲੜਾਈਆਂ ਸਭ ਤੋਂ ਵੱਧ ਇਹ ਪੈਂਦੀਆਂ ਨੇ ਵੀ ਘਰ ਵਾਲੀ ਉਧਰ ਇੰਡੀਆ ਪੈਸੇ ਪਾਈ ਜਾਂਦੀ ਆ, ਇੱਧਰ ਇੱਧਰ ਬੰਦਾ ਔਖਾ ਹੋਈ ਜਾਂਦਾ ਟਰੱਕ ਤੇ ਚੜਿਆ ਹੋਇਆ।
ਹਾਂ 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 ਹਾਂ। ਹਾਂ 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 ਆਪਦੇ ਪੈਸੇ ਅੱਡ ਰੱਖਦੀਆਂ ਨੇ ਇਹ, ਆਪਦੇ ਭਰਾ ਨੂੰ ਖਵਾਤਾ। ਇਹੋ ਜਿਹੀ ਘਰ ਵਾਲੇ ਹੋਏ ਪਏ ਨੇ, ਇਹੋ ਜਿਹੇ ਇਹਨਾਂ ਦੇ ਭਰਾ ਹੋਏ ਪਏ ਨੇ ਸਾਲੇ।
ਜਿਹੜੇ ਜਨਾਨੀਆਂ ਦਾ ਪੈਸਾ ਖਾਂਦੇ ਨੇ। ਥੂ ਆ ਇਹੋ ਜਿਹੇ ਮਾਂ ਪਿਓ ਤੇ, ਥੂ ਆ ਇਹੋ ਜਿਹੀਆਂ ਕੁੜੀਆਂ ਤੇ।
ਹਾਂ, ਇਹਦਾ ਗੱਲ ਹੈ, ਸਹੀ ਗੱਲ ਹੈ। ਆਪਾਂ ਹੋਰ ਵੀ ਇਹਦੇ ਬਾਰੇ ਹੋਰ ਵੀ ਗੱਲਾਂ ਕਰਦੇ ਰਹਾਂਗੇ। ਇਹ ਵੀਡੀਓ ਅੱਗੇ ਵੀ ਆਪਾਂ ਸੀਰੀਜ਼ ਹੀ ਬਣਾਵਾਂਗੇ ਇਸ ਚੀਜ਼ ਤੇ ਵੀ ਲੋਕ ਜਿਹੜੇ ਕਿਵੇਂ ਬਚ ਬਚ ਸਕਦੇ ਆ ਡੈਣਾਂ ਤੋਂ, ਵੀ ਇਹ
ਹਾਂ, ਇਹਨਾਂ ਡੈਣਾਂ ਤੋਂ, ਹਾਂ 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 ਹਾਂ।
ਕਿਹੜੇ ਚੀਜ਼।
ਇਹ ਜਿਹੜੇ ਰੈੱਡ ਫਲੈਗ ਨੇ ਹੁਣ ਇਹ ਇਹ ਸਾਰਾ ਕੁਝ ਇਹਨਾਂ ਨੂੰ ਐਕਸਪੋਜ਼ ਹੁਣ ਆਪਾਂ ਜਿਹੜਾ ਹੈਗਾ ਕਰਕੇ ਹੀ ਰਹਾਂਗੇ ਨੈਕਸਟ ਵੀਡੀਓਜ਼ ਦੇ ਵਿੱਚ।
ਹਾਂ, ਇਹਨਾਂ ਨੂੰ ਐਕਸਪੋਜ਼ ਕਰਨਾ, ਆਪਾਂ ਨੇ ਸੀਰੀਜ਼ ਸਟਾਰਟ ਕਰਨੀ ਹੈ ਇਸ ਚੀਜ਼ ਤੇ ਵੀ ਡੈਣਾਂ ਤੋਂ ਬਚੋ, ਇਸ ਤਰ੍ਹਾਂ ਦਾ ਕੋਈ ਟਾਈਟਲ ਰੱਖ ਕੇ ਨਾ ਤਾਂ।
ਹਾਂ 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 ਪ੍ਰੋਪਰ ਵੀਡੀਓ ਬਣਾ ਕੇ।
ਤਾਂ ਅੱਗੇ ਵੀਡੀਓ 'ਚ ਹੋਰ ਦੱਸਦੇ ਆ ਵੀ ਇਹ ਕੰਮ ਖਰਾਬ ਹੀ ਹੋਇਆ ਪਿਆ।
ਹਾਂ, ਤਾਂ ਕਿ ਲੋਕ ਹਾਂ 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 ਹਾਂ
ਕ- ਪੱਬਾਂ ਕਲੱਬਾਂ 'ਚ ਡਿੱਗਦੀਆਂ ਫਿਰਦੀਆਂ ਨੇ ਦਾਰੂ ਪੀ ਕੇ, ਉਹ ਵੀ ਵੀਡੀਓ ਨਾਲ ਵਿੱਚ ਅਟੈਚ ਕਰਾਂਗੇ।
ਹਾਂ ਹਾਂ ਵੈਸੇ ਵੀ ਜਿਹੜੀ ਉਹ ਕੁੜੀ ਹੈਗੀ ਦੇਖ, ਉਹ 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 ਪੰਜ ਸਾਲ ਇੱਥੇ ਰਹਿ ਕੇ ਗਈ ਆ। ਜਿਹੜਾ ਵੀ ਵੀਰ ਭਰਾ ਮੇਰਾ ਉੱਥੇ ਬੈਠਾ, ਜਿਹੜੀ ਪੰਜ ਸਾਲ ਇੱਥੇ ਰਹਿ ਗਈ ਵੀਰੇ, ਨਾਲ ਲੈ ਕੇ ਆਓ। ਗੋਹੇ ਦਾ ਕੀ ਕਰਨਾ ਤੁਸੀਂ, ਮੋਗਿਆਂ ਦਾ ਕੀ ਕਰਨਾ, ਡਿੱਗ ਜਾਓਗੇ, ਕੋਈ ਫਾਇਦਾ ਨਹੀਂ।
ਹਾਂ। ਹਾਂ, ਇਹ ਤਾਂ ਕਹਿੰਦੇ ਦਸ ਬੰਦੇ ਸਟੈਂਡ ਬਾਏ ਤੇ ਬੈਠੇ ਹੁੰਦੇ ਨੇ, ਵੀ ਇੱਕ ਨਾਲ ਚੱਲ ਰਹੀ ਆ ਤਾਂ ਦਸ ਬੰਦੇ ਸਟੈਂਡ ਬਾਏ ਤੇ ਰਹਿੰਦੇ ਨੇ।
ਹਾਂ
ਕੁੜੀ ਨੂੰ ਕਹਿੰਦੇ ਭੁਲੇਖਾ ਹੋ ਜਾਂਦਾ ਵੀ ਦਸ ਬੰਦੇ ਮੇਰੇ ਕੋਲ ਆਪਸ਼ਨ ਨੇ।
ਹਾਂ, ਦਸ ਬੰਦੇ ਇੱਕ। ਹਾਂ ਹਾਂ ਹਾਂ, ਜਦ ਕਿ ਸਾਰੇ ਉਹਨੂੰ ਹੋਟਲ ਚ ਜਾਣ ਨੂੰ ਫਿਰਦੇ ਹੁੰਦੇ ਨੇ, ਹਨਾ।
ਸਾਰੇ ਹੋਟਲ ਵਾਲੇ ਹੁੰਦੇ ਨੇ ਵੀ ਇੱਕ ਵਾਰੀ ਆ ਜਾ ਬਸ, ਫਿਰ ਦੇਖਾਂਗੇ। ਤੇ ਬਾਕੀ ਜੇ ਵਿਆਹੀ ਹੋਈ ਵੀ ਉਹ ਵੀ ਸੋਚਦੀ ਆ ਵੀ ਦਸ ਬੰਦੇ ਮੈਨੂੰ ਇੱਥੇ ਲਾਈਕ ਕਰਦੇ ਨੇ ਇੰਸਟਾਗ੍ਰਾਮ ਤੇ, ਦਸ ਬੰਦੇ ਫੇਸਬੁੱਕ ਡੇਟਿੰਗ ਤੇ।
ਹਾਂ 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 ਹਾਂ, ਇਹ ਆਹ ਜਿਹੜੀ ਕੁੜੀ ਨੇ ਆਹ ਮੁੰਡਾ ਮਾਰਿਆ, ਹੁਣ ਇਹਨੂੰ ਦੇਖਾਂਗੇ ਨਾ ਵੀ ਕਿੰਨੇ ਕੁ ਜਾਣੇ ਉੱਥੇ ਇਹਨੂੰ ਦੇ ਕੇ ਜਾਂਦੇ ਨੇ ਰੋਟੀ।
ਹਾਂ, ਜੇਲ੍ਹ 'ਚ ਬੈਠੀ ਨੂੰ।
ਹਾਂ, ਜੇਲ੍ਹ 'ਚ ਬੈਠੀ ਹੁਣ ਇਹ ਸਾਰੇ ਥਾਣੇ ਦੇ ਕੰਮ ਆਊਗੀ, ਸਾਰੀ ਜੇਲ੍ਹ ਵਾਲੇ ਮੁਲਾਜ਼ਮਾਂ ਦੇ ਕੰਮ ਆਊਗੀ, ਹੁਣ ਇਹ ਸਾਰੀ ਜ਼ਿੰਦਗੀ ਲੋਕਾਂ ਦੀ ਕੰਮ ਆਊਗੀ।
ਸਹੀ ਗੱਲ ਆ।
ਨਾ ਇਹਨੂੰ ਮਾਂ ਪਿਓ ਪੁੱਛੇ, ਨਾ ਜਵਾਕ ਜੱਲਾ ਇਹਦੇ ਹੈ ਨਹੀਂ, ਇਹ ਐਈਂ ਜੇਲ੍ਹਾਂ 'ਚ ਮਰੂਗੀ, ਜਾਂ ਨਹੀਂ ਪਤਾ ਕੱਲ੍ਹ ਨੂੰ ਕੋਈ ਜ਼ਹਿਰ ਖਾ ਕੇ ਮਰ ਜੇ, ਪਰ ਮਰੂਗੀ ਜੇਲ੍ਹਾਂ 'ਚ ਹੀ ਇਹ।
ਹਾਂ, ਉਹ ਮੁ- ਮੁੰਡੇ ਦੇ ਮਗਰ ਹੀ ਆਈ ਆ ਆਸ਼ਕੀ ਕਰਨ, ਇਹ ਉਹ ਮੁੰਡਾ ਡਿਪੋਰਟ ਹੋ ਗਿਆ ਸੀ, ਮਗਰ ਆ ਗਈ ਉਹਦੇ।
ਹਾਂ, ਕੋਈ ਨੀ। ਉਹ ਮੁੰਡੇ ਦੇ ਨਾਲ ਇਹ ਰਹਿੰਦੀ ਰੂੰਦੀ ਹੋਣੀ ਹੈ, ਠੀਕ ਹੈ ਜੀ।
ਹਾਂ।
ਫਿਰ ਉਹ ਮੁੰਡਾ ਵੀ ਜਿਹੜਾ ਹੈਗਾ ਡਿਫਾਲਟਰ ਹੋਊਗਾ, ਨਸ਼ੇ ਪੱਤੇ ਕਰਦਾ ਹੋਊਗਾ, ਉਹਨੂੰ ਐ ਹੋਊਗਾ ਵੀ ਚੱਲ ਇੱਥੋਂ ਇੰਡੀਆ ਤੋਂ ਜਾ ਕੇ ਵੀ ਕੋਈ ਨੋਰਮਲ ਪਰਿਵਾਰ ਦਾ ਮੁੰਡਾ ਫਸਾ ਕੇ ਉਹਨੂੰ ਮਾਰ ਕੇ ਉਹਦੀ ਜ਼ਮੀਨ ਜਮੂਨ।
ਹੂੰ।
ਇੱਕ ਤਾਂ ਬੇਵਕੂਫੀ ਇਹਨਾਂ ਦੀ ਇਹ ਦੇਖ ਲਓ ਵੀ ਇਹਨਾਂ ਨੂੰ ਹਜੇ ਇਹ ਇੰਨਾ ਕੌਨਫੀਡੈਂਸ ਆਉਂਦਾ ਕਿੱਥੋਂ ਆ, ਸਮਝ ਤੋਂ ਬਾਹਰ ਦੀ ਗੱਲ ਆ ਵੀ ਬੰਦਾ ਮਾਰ ਦੂੰਗੀ ਮੈਂ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ, ਜਿਨ੍ਹਾਂ ਦਾ ਇਕੱਲਾ ਮੁੰਡਾ ਮਰਦਾ।
ਹਾਂ। ਹਾਂ। ਹਾਂ, ਉਹ ਜਿਹੜਾ ਮੁੰਡਾ ਮੁੰਡਾ ਮਾਰਿਆ, ਜਿਹੜਾ ਮਰ ਗਿਆ ਵਿਚਾਰਾ, ਉਹਦਾ ਕਹਿੰਦੇ ਪੰਦਰਾਂ ਹਜ਼ਾਰ ਤੇ ਲੱਗਿਆ ਸੀ ਬੈਂਕ ਤੇ। ਉਹ ਪੰਦਰਾਂ ਹਜ਼ਾਰ ਨਾਲ ਹੀ ਬੁਟੀਕ ਦਾ ਇਹਨੂੰ ਪੈਸੇ ਦਿੰਦਾ ਸੀ ਵੀ ਆਹ ਖਰਚ ਲਾ, ਤੇਲ ਪਵਾ ਲਾ ਜਾਂ ਆਪਦੇ ਹੋਰ। ਪੰਦਰਾਂ ਹਜ਼ਾਰ ਉਹ ਪਾਉਂਦਾ ਸੀ, ਵਿੱਚ ਹੋਰ ਪੈਸੇ ਦਿੰਦਾ ਸੀਗਾ। ਕਹਿੰਦੇ ਆਪ ਤਾਂ ਕਹਿੰਦੇ ਚੀਜ਼ ਹੀ ਨਹੀਂ ਲੈਂਦਾ ਸੀ ਉਹ, ਵੀ ਖਰਚੇ ਕਰਦੀ ਹੈ ਘਰ ਵਾਲੀ।
ਹਾਂ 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 ਫਿਰ ਕੀ ਕੱਢ ਲਿਆ ਉਹਨੇ ਵਿਚਾਰੇ ਨੇ, ਆਪਦੀ ਜਾਨ ਤੋਂ ਹੱਥ ਧੋ ਕੇ ਬਹਿ ਗਿਆ।
ਸਹੀ ਗੱਲ ਹੈ, ਬਹੁਤ ਮਾੜਾ ਹੋਇਆ। ਚੱਲ ਆਪਾਂ ਹੋਰ।
ਹਾਂ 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 ਤਾਂ ਕਰਕੇ ਵੀਰੋ ਆਪਦਾ ਹੀ ਜਿਹੜਾ ਹੈਗਾ ਸਿਸਟਮ ਆਪਦਾ ਹੀ ਚਲਾ ਕੇ ਰੱਖੋ, ਆਪ ਗੱਡਵੇਂ ਕੱਪੜੇ ਪਾਓ, ਆਪ ਘੁੰਮੋ ਫਿਰੋ। ਜਿਹੜੀ ਐਂ ਜੇ ਕਹਿੰਦੀ ਆ ਵੀ ਐਂ ਕਰਨਾ ਐਂ ਕਰਨਾ, ਉਹਨੂੰ ਕਹਦੇ ਭੱਜ ਜਾ, ਜਿੱਥੇ ਜਾਣਾ ਵਗ ਜਾ, ਕਿ ਦੇਖਦੇ ਆ ਕਿੰਨੇ ਕੁ ਤੱਕ ਭੱਜਣੀ ਹੈ, ਕਿੱਥੇ ਕਿੱਥੇ ਜਾਣੀ ਹੈ।
ਹਾਂ, ਇਹ ਪਹਿਲਾਂ ਹੀ ਸਮਝ ਜੋ, ਪਹਿਲਾਂ ਹੀ ਸਮਝ ਜੋ ਹਨਾ, ਰੈੱਡ ਫਲੈਗ ਜਦੋਂ ਹੁੰਦੇ ਨੇ।
ਹਾਂ, ਇਹ ਸਭ ਤੋਂ ਵੱਡਾ ਰੈੱਡ ਫਲੈਗ ਹੈ। ਇਹ ਤੋਂ ਪਹਿਲਾਂ ਵੀ ਇਹ ਐਂ ਜੇ ਕਹਿਣ ਵੀ ਸਾਨੂੰ ਤਾਂ ਬੰਦੇ ਹੋਰ ਵੀ ਆਪਸ਼ਨ 'ਚ ਖੜੇ ਨੇ, ਦੱਸ ਤੂੰ ਕਿਵੇਂ ਕਰਨਾ, ਮੇਰਾ ਕੰਮ ਕਰਨ ਨੂੰ ਜੀ ਨਹੀਂ ਕਰਦਾ, ਤਾਂ ਇਹਨਾਂ ਨੂੰ ਕਹਿ ਦੇ ਵੀ ਜੇ ਜੀ ਨਹੀਂ ਕਰਦਾ ਤਾਂ ਨਾ ਕਰ, ਆਪਦਾ ਮੁੜ ਜਾ, ਤੇਰਾ ਪਰਿਵਾਰ ਪਾਲੇ ਜਾਣੇ ਜੋ ਮਰਜ਼ੀ ਕਰੇ।
ਹਾਂ।
ਰੋਟੀਆਂ ਨੇ ਵੀ ਜਿਹੜੇ ਆਪ ਲਾਉਣੀਆਂ ਸਿੱਖ ਲਓ, ਲੋੜ ਨਹੀਂ ਹੈਗੀ ਇਹ ਜਿਹੀਆਂ ਦੇ ਫਸਣ ਦੀ।
ਸਹੀ ਗੱਲ ਆ। ਇਹ ਇੱਕ ਦੀ ਕਹਾਣੀ ਨਹੀਂ, ਇਹ ਤਾਂ ਚੱਲ ਬੰਦਾ ਮਾਰਤਾ ਇਹਨੇ, ਇਹਨੇ ਬੰਦਾ ਮਾਰਦਾ, ਬਾਕੀ ਮਤਲਬ ਕਿ ਘਰ ਵਾਲੇ ਨੇ ਧੋਖਾ ਦੇਣ ਵਾਲਾ ਸਿਸਟਮ ਵੀ ਫਲਾਣੇ ਨਾਲ ਚੜ੍ਹ ਗਈ, ਫਲਾਣੇ ਨਾਲ ਉਤਰ ਗਈ।
ਹਾਂ
ਇਹ ਤਾਂ ਵੀ ਮਤਲਬ ਸੌ ਦੇ ਵਿੱਚੋਂ ਸੱਤਰ ਅੱਸੀ ਪਰਸੈਂਟ ਦੀ ਕਹਾਣੀ ਆ ਅੱਜ ਕੱਲ੍ਹ ਕੈਨੇਡਾ ਦੀ ਕੁੜੀਆਂ ਦੀ। ਤੇ ਮ- ਇਹ ਤਾਂ ਚੱਲ ਬੰਦਾ ਮਾਰਤਾ ਇਹਨੇ, ਇਹ ਬਹੁਤ ਵੱਡੀ ਗੱਲ ਮੀਡੀਆ 'ਚ ਆ ਗਈ ਹੁਣ।
ਹਾਂ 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 ਸਪੈਸ਼ਲੀ ਜਿਨ੍ਹਾਂ ਨੂੰ ਆ ਜੈਨ ਜੀ ਜੁਨ ਜੀ, ਹਾਂ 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 ਕਿਉਂਕਿ ਇਹ ਦੇਖਦੇ ਨੇ ਵੀ ਫਲਾਨੀ ਬਲੌਗਰ ਨੇ ਐਂ ਕਮਾ ਲਏ, ਫਲਾਨੀ ਨੇ ਐਂ ਕਰ ਲਿਆ, ਇੱਕ ਦੂਜੇ ਨੂੰ ਦੇਖ ਦੇਖ ਕੇ।
ਜੇ
ਪਹਿਲਾਂ ਪਤਾ ਕੀ ਸੀਗਾ? ਪਹਿਲਾਂ ਹੁੰਦਾ ਸੀ ਕੰਪੀਟੀਸ਼ਨ ਵੀ ਆਂਢ ਗੁਆਂਢ 'ਚ ਹੋ ਗਿਆ, ਪਿੰਡ 'ਚ ਹੋ ਗਿਆ, ਵੱਧ ਤੋਂ ਵੱਧ ਸਕੂਲ ਸਕਾਲ 'ਚ ਜਿੱਥੇ ਬੰਦਾ ਪੜ੍ਹਦਾ ਸੀ ਉੱਥੇ ਕੰਪੀਟੀਸ਼ਨ। ਹੁਣ ਜਿਹੜੇ ਇੱਥੇ ਬੈਠੇ ਨੇ, ਮੰਨ ਲਾ ਕੋਈ ਬਰੈਂਪਟਨ ਬੈਠਾ, ਉਹ ਉਹ ਹਨਾ ਕੋਈ ਬੈਠਾ ਹੈਗਾ ਵਾ ਉੱਥੇ ਬਰਨਾਲੇ, ਬਰਨਾਲੇ ਵਾਲਾ ਕੰਪੀਟੀਸ਼ਨ ਕਰੀ ਜਾਂਦਾ ਵੀ ਬਰੈਂਪਟਨ ਵਾਲੇ ਨੇ ਫਲਾਨੀ ਗੱਡੀ ਲੈ ਲਈ ਜੀ, ਉਹਦਾ ਉਹਦੇ ਨਾਲ ਕੰਪੀਟੀਸ਼ਨ ਆਉਂਦਾ।
ਹਾਂ।
ਇੱਕ ਦੂਜੇ ਨੂੰ ਦੇਖ ਦੇਖ ਕੇ ਹੀ ਲੋਕ ਔਖੇ ਹੋਈ ਜਾਂਦੇ, ਜਦ ਕਿ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਹੈ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਜਿਹੜੀ ਆ ਮਾੜੀ ਤੇ ਨੀਵੀਂ ਹੋ ਚੁੱਕੀ ਹੈ।
ਇੱਕ ਤਾਂ
ਪੋਲੀਟੀਕਲ ਸਿਸਟਮ ਜਿਹੜਾ ਜਮਾਂ ਭ੍ਰਸ਼ਟ ਹੋ ਚੁੱਕਿਆ ਆ।
ਹਾਂ।
ਵੋਟਾਂ 'ਚ ਦੇਖ ਲਓ ਤੁਸੀਂ, ਲੋਕ ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ ਨੇ ਬਲਾਕ ਸੰਮਤੀ ਦੀਆਂ ਤੇ ਨਿੱਕੇ ਨਿੱਕੇ ਵੋਟਾਂ ਰੋਜ਼ ਸਰਕਾਰਾਂ ਕਰਾਈ ਜਾਂਦੀਆਂ ਨੇ।
ਹਾਂ, ਉਹਨਾਂ ਲਈ ਤਾਂ ਵਧੀਆ ਇਹ, ਸਰਕਾਰਾਂ ਲਈ ਤਾਂ ਵਧੀਆ ਮੁੱਦਾ ਇਹ।
ਉਹਨਾਂ ਲਈ ਇਹ ਵਧੀਆ। ਹਾਂ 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 ਹਾਂ। ਇਹ ਅੱਜ ਹੁਣ ਜਿਹੜਾ ਇਹ ਸਿਸਟਮ ਹੈ ਨਾ, ਜਿਹੜੀਆਂ ਆਪਣੇ ਪੰਜਾਬਣ ਕੁੜੀਆਂ ਕਰੀ ਜਾਂਦੀਆਂ ਨੇ, ਵੀ ਚਾਰ ਪੰਜ ਸਾਲਾਂ ਨੂੰ ਲੋਕ ਮੁੰਡੇ ਨਾ ਵਿਆਹ ਹੀ ਕਰਾਉਣੋਂ ਹਟ ਜਾਣਗੇ, ਕਿਉਂਕਿ ਇਹਨਾਂ ਦੀ ਹਵਾ ਹੀ ਇੰਨੀ ਉੱਚੀ ਹੋ ਗਈ ਵੀ ਇਹ ਕਿਸੇ ਦੇ ਵੱਸ ਕੀ ਨਹੀਂ ਰਾਜੀ, ਕਿਸੇ ਨੂੰ ਰੋਟੀ ਖਵਾ ਕੇ ਨਹੀਂ ਰਾਜੀ, ਕਿਸੇ ਮਾਂ ਕਿਸੇ ਮੁੰਡੇ ਦੀ ਮਾਂ ਭੈਣ ਨੂੰ ਇਹ ਚੱਜ ਨਾਲ ਬੁਲਾਉਂਦੀਆਂ ਨਹੀਂ, ਸਾਰਾ ਦਿਨ ਆਪਦੀ ਆਕੜ 'ਚ ਰਹਿੰਦੀਆਂ ਨੇ, ਇੰਡੀਪੈਂਡੈਂਟ ਕਹਾਉਂਦੀਆਂ ਨੇ।
ਹਾਂ।
ਕਿਹੜੀਆਂ ਇੰਡੀਪੈਂਡੈਂਟ ਨੇ ਇਹ?
ਹਾਂ, ਸਕਿੱਲ ਵੀ ਆਉਂਦਾ ਨਹੀਂ ਇਹਨਾਂ ਨੂੰ, ਸਕਿੱਲ ਆਉਂਦਾ ਨਹੀਂ ਕੋਈ ਕੰਮ ਦਾ ਜਾਂ ਹੋਰ।
ਇੱਥੇ ਲੱਗੀਆਂ ਹੁੰਦੀਆਂ ਪੰਦਰਾਂ ਸੌ ਡਾਲਰ ਤੇ। ਕੋਈ ਸਕਿੱਲ ਨਹੀਂ ਆਉਂਦਾ, ਕੋਈ ਇਹ ਕੰਮ ਤੇ ਨਹੀਂ ਕਰਦੀਆਂ, ਟਿਮ ਹੋਰਟਨ ਤੇ ਲੱਗੀਆਂ ਹੋਈਆਂ।
ਹਰੇਕ ਮਾਡਲ ਕਹਿੰਦੀ ਆ, ਮਾਡਲ ਬਣ ਗਈ, ਲ- ਲੱਤਾਂ ਨੰਗੀਆਂ ਕਰਕੇ ਯਾਰ।
ਹਾਂ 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 ਉਹ ਬਸ ਇੱਕ ਬਸ ਐਂ ਵੀ ਲੱਤਾਂ ਨੰਗੀਆਂ ਕਰਨੀਆਂ ਆ ਗਈਆਂ। ਲੱਤਾਂ ਨੰਗੀਆਂ ਕਰਨ ਨਾਲ ਕੌਣ ਮਾਡਰਨ ਬਣ ਗਈ ਇਹ? ਕੀ ਬਣ ਗਈਆਂ ਇਹ? ਕੀ ਹੈਗੀਆਂ? ਪਹਿਲਾਂ ਵੀ ਕੂੜਾ ਸੀਗੀਆਂ, ਹੁਣ ਵੀ ਕੂੜਾ ਦੇ ਅੱਗੇ ਵੀ ਇਹ ਕੂੜਾ ਹੀ ਰਹਿਣਗੀਆਂ, ਜਮਾਂ ਬੇਕਾਰ ਨੇ ਵੀਰੇ। ਆਪਦੀਆਂ ਦਿੱਲੀ ਦੁੱਲੀ ਵਾਲੀਆਂ ਨਾਲ ਕਰਾ ਲਓ, ਕਿਤੇ ਹੋਰ ਕਰਾ ਲਓ, ਹਿਮਾਚਲ ਹਿਮੂਚਲ ਵਾਲੀਆਂ ਨਾਲ, ਇਹਨਾਂ ਤੋਂ ਵਧੀਆ ਨੇ ਉਹ। ਰੋਟੀ ਤਾਂ ਤੁਹਾਨੂੰ ਦੇ ਦੇਣਗੀਆਂ, ਇਹ ਤਾਂ ਰੋਟੀ ਵੀ ਨਹੀਂ ਦੇ ਸਕਦੀਆਂ।
ਇਹ ਤਾਂ ਗੱਲ ਹੈ, ਕੋਈ ਬੜਾ ਬੁੜਾ ਪਾ ਬਣਾ ਕੇ ਖਵਾ ਦੇਣਗੇ, ਇਹ ਨਹੀਂ ਖਵਾਉਂਦੀਆਂ ਮੱਕੀ ਦੀ ਰੋਟੀ।
ਹਾਂ, ਇਹ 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 ਨਹੀਂ, ਇਹ ਇਹ ਗੋਹੇ ਗੂੜੇ ਚੋਂ ਕ- ਨਿਕਲ ਕੇ ਸਿੱਧੀਆਂ ਇਹ ਕੈਨੇਡਾ ਆ ਗਈਆਂ। ਹੁਣ ਇਹ ਪਰਖਦੀਆਂ ਨੇ, ਮੈਂ ਤਾਂ ਗਲੂਟਨ ਫਰੀ ਖਾਂਦੀ ਐ, ਮੈਂ ਤਾਂ ਫਲਾਨਾ ਫਰੀ ਖਾਂਦੀ ਐ।
ਹਾਂ।
ਹਨਾ, ਦੇਸੀ ਪਰਿਵਾਰਾਂ ਦੇ ਵਿੱਚੋਂ ਆਪਾਂ ਹੈਗੇ ਆ ਸਾਰੇ, ਤੇ ਇਹ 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 ਕਰਦੀਆਂ ਨੇ ਨਖਰੇ ਚੋਜ, ਮੈਂ ਤਾਂ ਐਈਂ ਖਾਂਦੀ ਐ, ਮੈਂ ਤਾਂ ਐਈਂ ਕਰਦੀ ਐ।
ਹੂੰ। ਉਧਰ ਤਾਂ ਐ ਹੁੰਦਾ ਸੀ ਨਾ ਵੀ ਘਰ ਦੇ ਬੱਸ ਸਟੈਂਡ ਤੇ ਛੱਡ ਕੇ ਆਉਂਦੇ ਸੀ ਵੀ ਕੁੜੀ ਨੂੰ ਕਿਤੇ ਚੰਗ ਬੰਦਾ ਚੰਗਾ ਨਾ ਬੋਲਦੇ ਕੋਈ। ਉਰੇ ਹੁਣ ਉਹ।
ਹਾਂ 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 ਘਰ ਦੇ ਨਾਲ ਜਾ ਕੇ ਛੱਡ ਕੇ ਆਉਂਦੇ ਸੀ, ਸਾਰਾ ਦਿਨ ਅੰਦਰ ਕਹਿੰਦੇ ਕੁੜੀਏ ਚੱਲ ਅੰਦਰ ਚੱਲ, ਬ ਗੇਟ ਤੇ ਤੂੰ ਕੀ ਕਰਦੀ ਐ। ਠੀਕ ਹੈ ਨਾ? ਅੱਜ ਕੱਲ੍ਹ ਇਹਨਾਂ ਦਾ ਹੋਇਆ ਪਿਆ ਐਕਸਪੋਜ਼।
ਹਾਂ।
ਇਹਨਾਂ ਦੇ ਪੇਰੈਂਟਸ ਨੇ ਜਿਹੜੇ, ਇਹਨਾਂ ਨੂੰ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਖੋਲ ਕੇ ਦੇਖ ਲੈਣ ਕਦੇ ਵੀ ਇਹ ਕਿਹੋ ਜਿਹੇ ਕੱਪੜੇ ਪਾਉਂਦੀਆਂ ਨੇ ਇਹ, ਤੇ ਇਹ ਕੱਪੜੇ ਆ ਕਿੱਥੋਂ ਰਹੇ ਨੇ, ਕੀ ਉਹ ਭੇਜ ਰਹੇ ਨੇ? ਜਿਹੜਾ ਚਾਰ ਕਿੱਲਿਆਂ ਵਾਲਾ ਹੈ ਜਾਂ ਦੋ ਕਿੱਲਿਆਂ ਵਾਲਾ ਹੈ, ਜੇ ਕੋਈ ਹੈ ਉਹਦਾ ਦੋ ਲੱਖ ਦਾ ਠੇਕਾ ਹੋਇਆ, ਤੇ ਇਹ ਸੱਠ ਸੱਠ ਹਜ਼ਾਰ ਦੀਆਂ, ਲੱਖ ਲੱਖ ਦੀਆਂ ਬੈਲਟਾਂ ਬੰਨੀ ਫਿਰਦੀਆਂ ਨੇ।
ਹਾਂ। ਹਾਂ।
ਹੈਂ, ਜੋ ਸਾਰਾ ਦਿਨ ਵੀ ਨਾ ਰੋਟੀ ਖਾਣ ਤਾਂ ਵੀ ਉਹ ਲੱਖ ਰੁਪਏ ਦੀ ਬੈਟਰੀ ਦੱਸਦੇ ਕਿੱਥੋਂ ਆਉਂਦੇ ਨੇ ਇਹ।
ਸਹੀ ਗੱਲ ਆ, ਜਾਂ ਤਾਂ ਕੋਈ ਰੈਂਟ ਭਰਦਾ ਹੋਊਗਾ ਟਰੱਕ ਟਰੁੱਕ ਵਾਲਾ ਜਾਂ ਕੋਈ ਲੈ ਕੇ ਦਿੰਦਾ ਹੋਊ, ਬਹੁਤ ਚੀਜ਼ਾਂ ਚੱਲਦੀਆਂ ਨੇ।
ਹਾਂ, ਜੋ ਵੀ ਇਹ ਸਿਸਟਮ ਚੱਲ ਚਲਾ ਰੱਖਿਆ ਇਹਨਾਂ ਨੇ ਵੀ ਇੱਕ ਬੰਦੇ ਤੋਂ ਕੁਛ ਲੈ ਲਿਆ, ਕਿਸੇ ਬੰਦੇ ਤੋਂ ਕੁਛ ਲੈ ਲਿਆ, ਇੱਧਰ ਬਾਗੀਆਂ, ਉੱਧਰ ਬਾਗੀਆਂ।
ਹਾਂ, ਇਹ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਇਹ ਕਤਲ ਕਤਲ ਹੋ ਗਿਆ, ਬਹੁਤ ਮਾੜੀ ਗੱਲ ਹੋਈ ਆ, ਪਰ ਇਹ ਆਉਣ ਵਾਲੇ ਟਾਈਮ 'ਚ ਹੋਰ ਵੀ ਘਟਨਾਵਾਂ ਵਾਪਰ ਸਕਦੀਆਂ ਨੇ।
ਇਹਨੂੰ ਦੇਤੀ, ਉਹਨੂੰ ਦੇਤੀ, ਹਾਂ ਕੋਈ ਪਤਾ ਨਹੀਂ ਇਹਨਾਂ ਦਾ ਬਾਈ, ਕਹਿਣਾ ਤਾਂ ਨਹੀਂ ਚਾਹੀਦਾ ਪਰ ਜਿਹੜੀ ਸੱਚਾਈ ਆ ਉਹ ਤਾਂ ਸੱਚਾਈ ਹੋਈ ਆ।
ਹਾਂ। ਚਲੋ ਫੇਰ ਅਗਲੀ ਵੀਡੀਓ 'ਚ ਗੱਲ ਕਰਦੇ ਹਾਂ। ਸਬਸਕ੍ਰਾਈਬ ਕਰ ਲਓ ਚੈਨਲ, ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ ਇਸ ਮੁੱਦੇ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।
ਬਿਲਕੁਲ ਵੀਰੇ ਬਿਲਕੁਲ। ਸਤਿ ਸ਼੍ਰੀ ਅਕਾਲ।